ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਰਾਲੀ ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦਾ ਧੂਆਂ, ਪੰਜਾਬ ਦੀ ਪਰਾਲੀ ਦਾ ਧੂਆਂ ਦਿੱਲੀ ਨਹੀਂ ਜਾਂਦਾ। ਤਾਂ ਇਹ ਬਿਆਨ ਦੇ ਕੇ ਮੁੱਖ ਮੰਤਰੀ ਮਾਨ ਕਸੂਤੇ ਘਿਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਿਸਾਨ ਆਗੂਆਂ ਦੇ ਵੱਲੋਂ ਹੁਣ ਆਪਣੇ ਪ੍ਰਤੀਕਰਮ ਦੇਣ ਦੇ ਨਾਲ-ਨਾਲ ਵੱਡੇ ਸਵਾਲ ਖੜੇ ਕਰ ਦਿੱਤੇ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਹਿਲਾਂ ਤੁਸੀਂ ਰੌਲਾ ਪਾਉਂਦੇ ਸੀ ਕਿ ਪੰਜਾਬ ਦਾ ਧੂਆਂ ਦਿੱਲੀ ਦੇ ਵਿੱਚ ਜਾਂਦਾ, ਜਦੋਂ ਤੁਹਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਵੀ ਸੀ, ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚੋਂ ਖਤਮ ਹੋ ਚੁੱਕੀ, ਤਾਂ ਹੁਣ ਤੁਸੀਂ ਕਹਿਣ ਲੱਗ ਪਏ ਹੋ ਕਿ ਪੰਜਾਬ ਦੇ ਕਿਸਾਨ ਜੋ ਪਰਾਲੀ ਨੂੰ ਅੱਗ ਲਗਾਉਂਦੇ ਨੇ, ਉਹ ਪਰਾਲੀ ਦਾ ਧੂਆਂ ਜਿਹੜਾ ਆ ਉਹ ਦਿੱਲੀ ਨਹੀਂ ਜਾਂਦਾ। ਤਾਂ ਇਸ ਦੇ ਉੱਤੇ ਕਿਸਾਨ ਆਗੂ ਗੁਰਮੀਤ ਸਿੰਘ ਮਹਿਮਾ ਦੇ ਵੱਲੋਂ ਤਿੱਖੇ ਸਵਾਲ ਕੀਤੇ ਤੇ ਨਾਲ ਹੀ ਇਹ ਵੀ ਕਹਿ ਦਿੱਤਾ ਜੋ ਪਿਛਲੇ ਸਮਿਆਂ ਦੇ ਵਿੱਚ ਕਿਸਾਨਾਂ ਦੇ ਉੱਤੇ ਫਿਰ ਪਰਚੇ ਦਰਜ ਹੋਏ ਨੇ, ਉਹ ਪਰਚੇ ਫਿਰ ਰੱਦ ਕਰੋ। ਤਾਂ ਹੋਰ ਕੀ ਕੁਝ ਕਿਹਾ, ਕਿਸ ਤਰੀਕੇ ਦੇ ਨਾਲ ਘੇਰਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਗੁਰਮੀਤ ਸਿੰਘ ਮਹਿਮਾ ਕਿਸਾਨ ਆਗੂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਮਤਲਬ ਪਰਾਲੀ ਦਾ ਜਿਹੜਾ ਧੂੰਆਂ ਹੈ, ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚੱਲਣੀ ਚਾਹੀਦੀ ਹੈ ਪਹਿਲਾਂ, ਕੋਈ ਹਵਾ ਨਹੀਂ ਚੱਲ ਰਹੀ, ਕਿਵੇਂ ਜਾਊਗਾ ਜੀ ਇਦਾਂ? ਔਰ ਹਜੇ ਸੱਤਰ ਤੋਂ ਅੱਸੀ ਪਰਸੈਂਟ ਸਾਡੀ ਫਸਲ ਨਹੀਂ ਆਈ, ਹਜੇ ਸਿਰਫ ਨੱਬੇ ਲੱਖ ਮੀਟ੍ਰਿਕ ਟਨ ਆਈ ਹੈ, ਤਾਂ ਹਜੇ ਨੱਬੇ ਆਉਣੀ ਹੈ ਲਗਭਗ, ਤੇ ਅੱਗ ਨਹੀਂ ਲਾਈ ਤੇ ਪਹਿਲਾਂ ਕਿਵੇਂ ਪਹੁੰਚ ਗਿਆ? ਤਾਂ ਪੰਦਰਾਂ ਦਿਨ ਹੋ ਗਏ, ਤਾਂ ਦਸ ਪੰਦਰਾਂ ਦਿਨ ਹੋ ਗਏ, ਸਿਰਸਾ ਸਾਹਿਬ ਨੇ ਤਾਂ ਪਹਿਲੇ ਕਹਿਤਾ, ਕਹਿੰਦੇ ਪਹੁੰਚ ਗਿਆ, ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ? ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ? ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ। ਬਸ ਜਸਟ ਵੀ ਇਹ ਤੁਸੀਂ ਹੁਣ ਉਹਨਾਂ ਤੋਂ ਯਮੁਨਾ ਨਹੀਂ ਸਾਫ਼ ਹੋ ਰਹੀ, ਇੱਕ ਨਵੀਂ ਯਮੁਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ, ਉਹ ਉਹ ਕਿਸੇ ਹੋਰ ਯਮੁਨਾ ਚ ਨਹਾਉਣਗੇ, ਹੈਨਾ?
ਚਲੋ ਕਿਸਾਨ ਵੀਰੋ, ਇਹ ਬਿਆਨ ਤੁਸੀਂ ਸੁਣ ਲਿਆ। ਇਹ ਭਗਵੰਤ ਮਾਨ ਸਾਹਿਬ ਸੁਧੀਰ ਅਗਰਵਾਲ ਦੇ ਬਿਆਨ ਨਾਲ ਸਹਿਮਤ ਨੇ ਕਿ ਪੰਜਾਬ ਦਾ ਧੂੰਆਂ ਦਿੱਲੀ ਜਾਂਦਾ ਹੀ ਨਹੀਂ, ਪਰ ਪਿਛਲੇ ਦਸ ਸਾਲ ਸਰਕਾਰ ਰਹੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ, ਤੇ ਦਸ ਸਾਲ ਰੌਲਾ ਪਾਇਆ ਜਾਂਦਾ ਰਿਹਾ ਹੈ ਕਿ ਪੰਜਾਬ ਦਾ ਧੂੰਆਂ ਦਿੱਲੀ ਚ ਆਉਂਦਾ ਹੈ, ਤਾਂ ਕਰਕੇ ਦਿੱਲੀ ਦਾ ਜਿਹੜਾ ਵਾਤਾਵਰਨ ਖਰਾਬ ਹੁੰਦਾ ਹੈ। ਔਰ ਅੱਜ ਇਹ ਮੁੱਖ ਮੰਤਰੀ ਸਾਹਿਬ ਬੋਲ ਰਹੇ ਨੇ ਕਿ ਪੰਜਾਬ ਦਾ ਧੂੰਆਂ ਦਿੱਲੀ ਨਹੀਂ ਜਾਂਦਾ, ਕੇਂਦਰ ਸਰਕਾਰ ਊਂ ਹੀ, ਕੇਂਦਰ ਸਰਕਾਰ ਵੀ ਦੋਸ਼ੀ ਹੋਏਗੀ ਬਾਕੀ ਮੁੱਦਿਆਂ ਸਾਰਿਆਂ ਦੇ, ਪਰ ਇਹ ਪਰਾਲੀ ਵਾਲਾ ਮੁੱਦਾ ਜਿਹੜਾ ਇਹ ਆਪ ਸਰਕਾਰ ਨੇ ਪੰਜਾਬ ਨੂੰ ਡੰਡਾ ਦਿੱਤਾ ਹੈ, ਪੰਜਾਬ ਨੂੰ ਬਰਬਾਦ ਆਪ ਸਰਕਾਰ ਨੇ ਕੀਤਾ, ਤੇ ਹੁਣ ਵੀ ਸਿੱਧਾ ਸਿੱਧਾ ਮੰਨਣ ਦੀ ਬਜਾਏ ਵਲਵਲਿੰਗ ਪਾਉਂਦੇ ਨੇ। ਸੋ ਆਪਣੀ ਇਹ ਮੰਗ ਹੈ ਕਿ ਵੱਧ ਤੋਂ ਵੱਧ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ, ਹੁਣ ਇਹਨਾਂ ਨੂੰ ਪਤਾ ਲੱਗ ਗਿਆ, ਚਲੋ ਠੀਕ ਹੈ, ਪਰ ਜਿਹੜਾ ਪਿਛਲੇ ਦਸ ਪੰਦਰਾਂ ਸਾਲ ਤੋਂ ਕਿਸਾਨਾਂ ਨੂੰ ਤੰਗ ਕੀਤਾ ਜਾ ਰਿਹਾ ਕਿ ਆਪ ਪਾਰਟੀ ਵੱਲੋਂ ਕਿ ਪੰਜਾਬ ਦਾ ਧੂੰਆਂ ਦਿੱਲੀ ਆਉਂਦਾ, ਉਹਦੇ ਤੇ ਇਹ ਮਾਫੀ ਮੰਗਣ। ਜਿੰਨਾ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕੀਤਾ ਨਾ, ਪਰਚੇ ਪਿਛਲੇ ਦਰਜ ਹੋਏ ਨੇ, ਜਿੰਨੇ ਜੁਰਮਾਨੇ ਹੋਏ ਨੇ, ਉਹ ਸਾਰੇ ਦੇ ਸਾਰੇ ਆਪ ਸਰਕਾਰ, ਆਪ ਪਾਰਟੀ ਕਿਸਾਨਾਂ ਦੇ ਵਾਪਸ ਕਰੇ। ਔਰ ਹੁਣ ਵੀ ਬਿਆਨ ਦੇਤਾ, ਪਰ ਸਾਰਾ ਪੰਜਾਬ ਦਾ ਅਮਲਾ ਫੈਲਾ, ਉਹ ਅਧਿਆਪਕ ਨੇ, ਉਹ ਸੁਸਾਇਟੀਆਂ ਦੇ ਜਿਹੜੇ ਸੈਕਟਰੀ ਨੇ, ਉਹਨਾਂ ਦੇ ਕੋਈ ਅਫਸਰ ਨੇ, ਉਹਨਾਂ ਦੇ ਜਿਹੜੇ ਕੋਈ ਹੈਗੇ ਨੇ ਪੁਲਿਸ ਮੁਲਾਜ਼ਮ ਨੇ। ਜਾਣੀ ਜਿਹੜੀ ਸਰਕਾਰ ਹੈ, ਜਿਹੜਾ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਹੁੰਦਾ, ਉਹ ਕੋਈ ਨਹੀਂ, ਉਹਦੇ ਲਈ ਕੋਈ ਕੁਛ ਨਹੀਂ। ਐਸ ਐਮ ਸੀਆਈਡੀ ਜਿੰਨੀ ਉਹ ਕਿਸਾਨਾਂ ਤੇ ਉਹ ਸੈਟੇਲਾਈਟ ਲਾਈ ਹੋਈ ਹੈ ਕਿਸਾਨਾਂ ਤੇ ਕਿ ਕਿਸਾਨ ਹੀ ਸਭ ਤੋਂ ਵੱਧ ਮਾੜੇ ਬੰਦੇ ਨੇ, ਕਿਸਾਨਾਂ ਨੇ ਸਭ ਤੋਂ ਮਾੜਾ ਕਰ ਰਹੇ ਨੇ ਕਿ ਪਰਾਲੀ ਸਾੜ ਰਹੇ ਨੇ, ਜਦੋਂ ਕਿ ਆਪ ਮੰਨੀ ਜਾ ਰਹੇ ਨੇ ਕਿ ਪੰਜਾਬ ਦਾ ਧੂੰਆਂ ਦਿੱਲੀ ਜਾਂਦਾ ਹੀ ਨਹੀਂ, ਪਰ ਹਜੇ ਵੀ ਸਿੱਧੀ ਤਰ੍ਹਾਂ ਨਹੀਂ ਮੰਨ ਰਹੇ। ਹਜੇ ਵੀ ਇਹ ਮੰਨਣਾ ਚਾਹੀਦਾ ਕਿ ਪੰਜਾਬ ਦੀ ਪਰਾਲੀ ਦਾ ਪ੍ਰਦੂਸ਼ਣ ਨਹੀਂ, ਅੱਠ ਪਰਸੈਂਟ ਕਿਸਾਨਾਂ ਦਾ ਸਾਰਾ ਪ੍ਰਦੂਸ਼ਣ ਹੈ, ਉਹ ਸਾਰੇ ਸਾਲ ਦਾ। ਇਸ ਸਮੇਂ ਦੌਰਾਨ ਉਹ ਸਿਰਫ ਜਦੋਂ ਸਾਰੇ ਅੰਕੜੇ ਕੱਢਾਂਗੇ, ਅਠਾਈ ਸਤਾਈ ਰਾਜ ਨੇ, ਪੰਜਾਬ ਦਾ ਤੇਤੀ ਪਰਸੈਂਟ ਰਹਿਣਾ ਤੇ ਤੇਤੀ ਪਰਸੈਂਟ ਨੂੰ ਫੇਰ ਬਾਰਾਂ ਤੇ ਵੰਡ ਲਓ, ਬਾਰੋਂ ਤੀਆ ਛੱਤੀ, ਜਾਣੀ ਢਾਈ ਕੁ ਪਰਸੈਂਟ, ਪੁਆਇੰਟ ਢਾਈ ਪਰਸੈਂਟ, ਤੇ ਢਾਈ ਪਰਸੈਂਟ ਚੋਂ ਤੁਸੀਂ ਇਹ ਵੇਖ ਲਓ, ਜਿਹੜਾ ਇਸ ਮਹੀਨੇ 'ਚ ਮੰਨ ਲਓ ਤਿੰਨ ਪਰਸੈਂਟ, ਪੁਆਇੰਟ ਤਿੰਨ ਪਰਸੈਂਟ ਹੋ ਜਾਏਗਾ ਪ੍ਰਦੂਸ਼ਣ। ਬਿਲਕੁਲ ਨਾ ਮਾਤਰ ਹੈ, ਨਾ ਮਾਲੂਮ ਜਿਹੜਾ ਪ੍ਰਦੂਸ਼ਣ ਹੈ। ਤੇ ਪਰ ਕਿਸਾਨਾਂ ਨੂੰ ਡੰਡਾ ਇਹ ਦਿੱਤਾ ਜਾ ਰਿਹਾ ਹੈ ਕਿ ਕਿਸਾਨ ਹੀ ਸਭ ਤੋਂ ਵੱਧ ਦੁਸ਼ਮਣ ਨੇ ਸਮਾਜ ਦੇ। ਅਸੀਂ ਜਥੇਬੰਦੀਆਂ ਵਾਲੇ ਸਾਰੇ ਐਨਾਲਿਸਿਸ ਕੀਤਾ ਕਿ ਕਿਸਾਨ ਅੱਗ ਨਹੀਂ ਲਾਉਂਦੇ, ਠੀਕ ਏ, ਪਰ ਸਰਕਾਰ ਉਹਨੂੰ ਹੱਲ ਦੇਵੇ। ਦਸ ਸਾਲ ਤੋਂ ਅਸੀਂ ਹੱਲ ਮੰਗ ਰਹੇ ਆ, ਕਿਸੇ ਸਰਕਾਰ ਹੱਲ ਨਹੀਂ ਦਿੱਤਾ। ਕੀ ਹੱਲ ਹੈ? ਪਰਚੇ ਕਰਾਂਗੇ, ਜੁਰਮਾਨੇ ਕਰਾਂਗੇ, ਲਾਲ ਐਂਟਰੀਆਂ ਕਰਾਂਗੇ, ਤੁਹਾਡੀ ਲਿਮਟ ਨਹੀਂ ਵੱਜੇਗੀ, ਤੁਹਾਨੂੰ ਜੇਲ੍ਹ 'ਚ ਤੁੰਨਾਂਗੇ। ਕਿਸਾਨਾਂ ਨੂੰ ਸਭ ਤੋਂ ਵੱਡਾ ਦੁਸ਼ਮਣ ਬਣਾ ਕੇ ਜਿਹੜਾ ਪੇਸ਼ ਕੀਤਾ, ਉਹ ਆਪ ਸਰਕਾਰ ਨੇ ਕੀਤਾ। ਕਿਸਾਨਾਂ ਦੀ ਦੁਸ਼ਮਣ ਬਣਾ ਕੇ ਸਮਾਜ ਦਾ ਆਪ ਸਰਕਾਰ ਨੇ ਪੇਸ਼ ਕੀਤਾ। ਇਹਦੀ ਪੰਜਾਬ ਆਪ ਸਰਕਾਰ ਗਲਤੀ ਮੰਨੇ, ਪਿਛਲੇ ਦਸ ਸਾਲਾਂ ਦੀ ਜਿਹੜੀ ਇਹ ਗਲਤੀ ਮੰਨਣੀ ਚਾਹੀਦੀ ਸਰਕਾਰ ਨੂੰ। ਔਰ ਜਿਹੜੇ ਗਲਤੀ ਮੰਨ ਕੇ ਜਿੰਨੇ ਜਿਹੜੇ ਇਹਨੇ ਅਫਸਰ ਲਾਏ ਹੋਏ ਨੇ ਅ ਕਿਸਾਨਾਂ ਤੇ, ਉਹ ਸਾਰੇ ਵਾਪਸ ਲੈਣ ਔਰ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਨੂੰ ਹੱਲ ਦੇਣ ਵੀ ਆਹ ਸਾਡੇ ਆ ਗਏ ਰੋਲਰ, ਤੁਸੀਂ ਇਹਨਾਂ ਨੂੰ ਚੁਕਾ ਦਿਓ। ਜੇ ਫਿਰ ਵੀ ਕੋਈ ਕਿਸਾਨ ਨਹੀਂ ਇਹਨਾਂ ਦੀ ਮੰਨਦਾ ਫਿਰ ਤਾਂ ਠੀਕ ਏ, ਪਰ ਐ ਦਿੱਲੀ ਧੂੰਆਂ ਵੀ ਨਹੀਂ ਜਾਂਦਾ, ਪ੍ਰਦੂਸ਼ਣ ਵੀ ਨਹੀਂ ਹੈਗਾ, ਤੇ ਫਿਰ ਰੋਕਿਆ ਜਾ ਰਿਹਾ ਕਿਸਾਨਾਂ ਨੂੰ ਕਣਕ ਬੀਜਣ ਤੋਂ। ਇਹ ਕਿਸਾਨ ਵੀਰੋ, ਅਸਲ ਗੱਲ ਕੀ ਹੈ ਜਿਹੜੀ ਉਹ ਸਾਡੇ ਸਮਝਣ ਵਾਲੀਆਂ ਦੋ ਤਿੰਨ ਗੱਲਾਂ ਨੇ ਜਿਹੜੀਆਂ ਅਸੀਂ ਸਮਝਦੇ ਨਹੀਂ, ਪੱਲੇ ਨਹੀਂ ਬੰਨ੍ਹਦੇ, ਉਹ ਇਹ ਨੇ ਕਿ ਅਸੀਂ ਕੇਂਦਰ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਰੋਕਿਆ ਪੰਜਾਬ ਦੇ ਕਿਸਾਨਾਂ ਨੇ।
ਇਹ ਕਹਿੰਦੇ ਵੀ ਜ਼ਮੀਨ ਤੁਹਾਨੂੰ ਵੱਲ ਹੀ ਨਹੀਂ ਖੇਤੀ ਕਰਨ ਦਾ, ਅਸੀਂ ਕਾਰਪੋਰੇਟਾਂ ਨੂੰ ਜ਼ਮੀਨਾਂ ਦੇਣੀਆਂ। ਵੱਡਾ ਜਿਹੜੀ ਉਹ ਦੁਸ਼ਮਣ ਮੰਨਦੇ ਨੇ ਕਾਰਪੋਰੇਟ ਵੀ ਆਪਾਂ ਨੂੰ ਤੇ ਇਹ ਸਾਰੀਆਂ ਪਾਰਟੀਆਂ ਵਾਲੇ। ਦੂਜਾ ਲੈਂਡ ਪੂਲਿੰਗ ਪਾਲਿਸੀ ਤੇ ਰੋਕਤਾ। ਜ਼ਮੀਨਾਂ ਦੀ ਲੜਾਈ ਹੈ, ਜ਼ਮੀਨਾਂ ਖੋਹਣ ਦੀ ਲੜਾਈ ਹੈ, ਜ਼ਮੀਨਾਂ ਬਚਾਉਣ ਦੀ ਲੜਾਈ ਪੰਜਾਬੀਓ ਲੜਨੀ ਪੈਣੀ ਹੈ, ਕੋਈ ਧੂੰਆਂ ਦੂਜਾ ਤੀਜਾ ਨਹੀਂ। ਦੂਜੀ ਗੱਲ, ਮੁਕਤ ਵਪਾਰ ਸਮਝੌਤਾ ਕੀਤਾ ਜਾਣਾ, ਉਹਦੇ ਲਈ ਇਹ ਆ ਕਿ ਪੰਜਾਬ ਦੀ ਜਿਹੜੀ ਕਿਸਾਨੀ ਹੈ ਉਹਦੀ ਜਿਹੜੀ ਫਸਲ ਹੈ ਉਹ ਘਟੇ। ਜਿਹੜਾ ਅਸੀਂ ਸੱਠ ਪਰਸੈਂਟ ਕੇਂਦਰੀ ਪੂਲ 'ਚ ਹਿੱਸਾ ਪਾਉਣੇ ਆ, ਉਹ ਜਿਹੜਾ ਹਿੱਸਾ ਉਹ ਅਮਰੀਕਾ ਭੇਜੇ, ਆਸਟ੍ਰੇਲੀਆ 'ਚ ਮੰਗਾਈਏ, ਦੂਜੇ ਦੇਸ਼ਾਂ 'ਚ ਮੰਗਾਈਏ, ਜਿਨ੍ਹਾਂ ਦਾ ਮੁਕਤ ਵਪਾਰ ਸਮਝੌਤਾ ਨਾ ਕਰ ਲਿਆ, ਤੇ ਪੰਜਾਬ ਦੀ ਫਸਲ ਜਿਹੜੀ ਇਹ ਬਰਬਾਦ ਹੋਵੇ, ਬੀਜਣੀ ਨਾ। ਤੁਹਾਨੂੰ ਪਤਾ ਜਿਹੜਾ ਕਿਸਾਨ ਵੀ ਪਰਾਲੀ ਦੇ ਵਿੱਚ ਕਣਕ ਬੀਜਦਾ ਉਹਦੀ ਕਣਕ ਨਹੀਂ ਹੁੰਦੀ, ਤੀਹ ਪੈਂਤੀ ਮਣ ਤਾਂ ਛੱਡੋ, ਵੀਹ ਪੱਚੀ ਮਣ ਤੋਂ ਵੱਧ ਨਹੀਂ ਝੜਦੀ ਪਰਾਲੀ ਦੇ ਵਿੱਚ ਬੀਜੀ ਹੋਈ। ਤੇ ਜੇ ਉਂਝ ਬੀਜਦੇ ਨੇ ਤੇ ਫਿਰ ਦਸ ਮਣ ਕਣਕ ਦਾ ਖਰਚਾ ਉਹਦੇ ਤੇ ਆ ਜਾਂਦਾ, ਕਿਸਾਨ ਪਹਿਲਾਂ ਕਰਜ਼ੇ 'ਚ। ਸੋ ਇਹ ਸਾਰੀ ਗੱਲ ਨੂੰ ਸਮਝਦੇ ਹੋਏ ਕਿ ਪਰਾਲੀ ਦਾ ਰੌਲਾ ਨਹੀਂ, ਅਸਲ ਜ਼ਮੀਨਾਂ ਖੋਹਣ। ਮੁੱਖ ਮੰਤਰੀ ਸਾਹਿਬ ਹੁਣ ਸਿਆਸਤ ਕਰ ਰਹੇ ਨੇ, ਇਹਨਾਂ ਨੂੰ ਪਤਾ ਲੱਗ ਗਿਆ ਕਿ ਕਿਸਾਨੀ ਦਾ ਰੌ ਹੁਣ ਕਿਸਾਨੀ ਦਾ ਹੁਣ ਰੌ ਕੀ ਏ। ਕਿਸਾਨ ਜਿਹੜਾ ਤਰਨਤਾਰਨ ਵਾਲੀ ਸੀਟ ਤੇ ਵਿਖਾਉਣਗੇ ਕਿ ਕਿਵੇਂ ਤੁਸੀਂ ਸਾਡੇ ਕਿਸਾਨਾਂ ਨਾਲ ਦੁਸ਼ਮਣੀ ਕਰਦੇ ਜੇ, ਇਹ ਪਤਾ ਲੱਗ ਜੇਗਾ। ਸੋ ਇਸ ਲਈ ਜਿਹੜਾ ਇਹ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਮੰਗ ਇਹ ਆ ਕਿ ਕਿਸਾਨਾਂ ਨੂੰ ਜਿਹੜਾ ਜਿੰਨੇ ਇਹਨਾਂ ਅਫਸਰ ਲਾਏ ਹੋਏ ਨੇ ਪਰਚੇ ਵਾਪਸ ਲੈਣ, ਲਾਲ ਐਂਟਰੀਆਂ ਵਾਪਸ ਲੈਣ, ਜਿਹੜੇ ਜੁਰਮਾਨੇ ਕੀਤੇ ਨੇ ਉਹ ਵੀ ਵਾਪਸ ਲੈਣ, ਰੱਦ ਕਰਨ, ਜਿਹੜੇ ਜੁਰਮਾਨੇ ਵਸੂਲੇ ਨੇ ਉਹ ਵੀ ਕਿਸਾਨਾਂ ਨੂੰ ਵਾਪਸ ਕਰਨ ਤੇ ਅੱਗੇ ਤੋਂ ਗਲਤੀ ਮੰਨਣ ਕਿ ਪੰਜਾਬ ਦਾ ਧੂੰਆਂ ਨਹੀਂ ਜਾਂਦਾ ਸੀ, ਅਸੀਂ ਜਿਹੜਾ ਇਹ ਗਲਤ ਕੀਤਾ, ਇਹ ਆਪ ਸਰਕਾਰ ਨੂੰ ਮੰਨਣੀ ਚਾਹੀਦੀ ਹੈ। ਜੇ ਮੁੱਖ ਮੰਤਰੀ ਜਿਹੜਾ ਇਹ ਬਿਆਨ ਦਿੱਤਾ, ਐ ਦੋਗਲਾ ਜਾਂ ਵਿੱਚ ਵਿਚਾਲੇ ਵਾਲਾ ਬਿਆਨ ਨਹੀਂ ਚੱਲੇਗਾ। ਸੋ ਕਿਸਾਨ ਵੀਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਔਰ ਵੱਧ ਤੋਂ ਵੱਧ ਕਣਕ ਬੀਜਣ ਲਈ ਜੇ ਤੁਹਾਡੇ ਕੋਲ ਬੇਲਰ ਨਹੀਂ ਆਏ, ਜੇ ਤੁਹਾਡੇ ਕੋਲ ਕੋਈ ਹੱਲ ਨਹੀਂ ਹੈਗਾ, ਫਿਰ ਤੁਸੀਂ ਬੇਝਿਜਕ ਹੋ ਕੇ ਆਪਦੀ ਜਿਹੜੀ ਪਰਾਲੀ ਸਾੜ ਕੇ ਫਸਲ ਬੀਜੋ। ਜੇ ਕੋਈ ਫਿਰ ਆਉਂਦਾ ਤੇ ਆਪਾਂ ਤੁਹਾਡੇ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਤੁਸੀਂ ਸੁਣਿਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਸਾਨ ਆਗੂਆਂ ਦੇ ਵੱਲੋਂ ਸਵਾਲ ਕੀਤੇ ਗਏ ਨੇ। ਵਾਕਈ ਹੀ ਸਵਾਲ ਬਣਦੇ ਵੀ ਨੇ ਕਿ ਜਦੋਂ ਤਾਂ ਤੁਹਾਡੀ ਸਰਕਾਰ ਸੀ ਉਦੋਂ ਤੁਸੀਂ ਕਹਿੰਦੇ ਸੀ ਕਿ ਪੰਜਾਬ ਦਾ ਧੂੰਆਂ ਦਿੱਲੀ ਦੇ ਵਿੱਚ ਪਹੁੰਚ ਜਾਂਦਾ, ਪਰ ਅੱਜ ਤੁਹਾਡੀ ਸਰਕਾਰ ਉੱਥੇ ਨਹੀਂ, ਸੱਤਾ ਦਾ ਨਿੱਘ ਨਹੀਂ ਮਾਣਦੇ ਉੱਥੇ, ਤਾਂ ਅੱਜ ਪੰਜਾਬ ਦੇ ਕਿਸਾਨਾਂ ਦੇ ਤੁਸੀਂ ਹੱਕ ਦੇ ਵਿੱਚ ਕੇਂਦਰ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਹੋ, ਕਿਉਂਕਿ ਇਹ ਮੁੱਦਾ ਬਹੁਤ ਜ਼ਿਆਦਾ ਗੰਭੀਰ ਹੈ। ਬੇਸ਼ੱਕ ਕਿਸਾਨ ਪਰਾਲੀ ਨੂੰ ਅੱਗ ਮਜਬੂਰ ਹੋ ਕੇ ਲਗਾਉਂਦੇ ਨੇ, ਪਰ ਕਿਸਾਨ ਇਹ ਗੱਲ ਕਹਿੰਦੇ ਨੇ ਕਿ ਸਾਡਾ ਵੀ ਦਿਲ ਨਹੀਂ ਕਰਦਾ, ਅਸੀਂ ਮਜਬੂਰ ਹੁੰਨੇ ਆ, ਪ੍ਰਸ਼ਾਸਨ ਸਾਨੂੰ ਬੈਲਰ ਮਸ਼ੀਨਾਂ ਦੇ ਦੇਵੇ, ਪ੍ਰਸ਼ਾਸਨ ਸਾਨੂੰ ਕੋਈ ਨਾ ਕੋਈ ਢੰਗ ਦੱਸ ਦੇਵੇ, ਕੋਈ ਬਦਲਾਅ ਦੱਸ ਦੇਵੇ ਜੋ ਕਿ ਅਸੀਂ ਪਰਾਲੀ ਨੂੰ ਅੱਗ ਨਾ ਲਗਾਈਏ। ਤਾਂ ਪਰ ਖੈਰ ਕਦੋਂ ਤੱਕ ਇਹ ਮੁੱਦਾ ਇਸ ਤਰੀਕੇ ਦੇ ਨਾਲ ਉੱਭਰਦਾ ਰਹੇਗਾ? ਕੀ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਗ੍ਰੀਨ ਟ੍ਰਿਬਿਊਨਲ ਦੇ ਜੱਜ ਦੇ ਉਸ ਬਿਆਨ ਦੇ ਨਾਲ ਸਹਿਮਤ ਹੋ ਚੁੱਕੇ ਨੇ ਜੋ ਕੁਝ ਗ੍ਰੀਨ ਟ੍ਰਿਬਿਊਨਲ ਦੇ ਜੱਜ ਦੇ ਵੱਲੋਂ ਕਿਹਾ ਗਿਆ ਸੀ ਕਿ ਪੰਜਾਬ ਦਾ ਧੂੰਆਂ ਦਿੱਲੀ ਦੇ ਵਿੱਚ ਨਹੀਂ ਆਉਂਦਾ? ਇਹ ਵੱਡੇ ਸਵਾਲ ਨੇ।